ਇਸ ਵਕਤ ਚਾਰ ਟੌਪ ਦੀਆਂ ਜਿਹੜੀਆਂ ਖੇਡਾਂ ਨੇ ਦੇਸ਼ ਦੀਆਂ, ਚਾਰ ਵੱਡੀਆਂ ਖੇਡਾਂ ਨੇ, ਚਾਰਾਂ ਦੇ ਕੈਪਟਨ ਸਾਡੇ ਨੇ। ਅਸੀਂ ਪੰਜਾਬੀ ਹਾਂ, ਸਾਨੂੰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਹੀ ਹੈ ਨਹੀਂ। ਵਿਮਨ ਕ੍ਰਿਕਟ, ਉਹਦੀ ਕੈਪਟਨ ਹਰਮਨਪ੍ਰੀਤ ਹੈ। ਮੈਨਸ ਦੀ ਕ੍ਰਿਕਟ ਟੀਮ ਹੈ, ਸ਼ੁਭਮਨ ਗਿੱਲ ਹੈ, ਅਭਿਸ਼ੇਕ ਸ਼ਰਮਾ ਹੈ, ਅਰਸ਼ਪ੍ਰੀਤ ਹੈ, ਤਿੰਨ ਉਹ 'ਚ ਨੇ, ਕੈਪਟਨ ਉਹਦਾ ਵੀ ਪੰਜਾਬੀ ਹੈ। ਹਾਕੀ ਹੈ, 11 ਚੋਂ 9 ਪੰਜਾਬ ਦੇ ਨੇ, ਕੈਪਟਨ ਉਹਦਾ ਵੀ ਹਰਮਨਪ੍ਰੀਤ ਹੈ।
ਬਈ CM ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਦੇ ਖਿਡਾਰੀ ਹੁਣ ਹਰ ਪਾਸੇ ਦਿਖ ਰਹੇ ਨੇ, ਹਰ ਟੌਪ ਦੀਆਂ ਖੇਡਾਂ ਵਿੱਚ ਪੰਜਾਬ ਦੇ ਖਿਡਾਰੀ ਕੈਪਟਨ ਨੇ, ਚਾਹੇ ਉਹ ਇੰਡੀਆ ਦੀ ਹਾਕੀ ਟੀਮ ਹੋਵੇ, ਚਾਹੇ ਕ੍ਰਿਕਟ ਟੀਮ ਹੋਵੇ, ਚਾਹੇ ਫੁੱਟਬਾਲ ਟੀਮ ਹੋਵੇ, ਤੇ ਸਾਰੀਆਂ ਇਹ ਟੌਪ ਦੀਆਂ ਖੇਡਾਂ ਵਿੱਚ ਆਪਣੇ ਪੰਜਾਬ ਦੇ ਖਿਡਾਰੀ ਕੈਪਟਨ ਬਣੇ ਹੋਏ ਨੇ। ਤੇ ਵੂਮਨਸ ਕ੍ਰਿਕਟ ਟੀਮ ਦਾ ਵੀ ਜ਼ਿਕਰ ਕਰਦੇ CM ਭਗਵੰਤ ਮਾਨ ਨੇ ਕਿਹਾ, ਉਹਨਾਂ ਵੂਮਨਸ ਕ੍ਰਿਕਟ ਟੀਮ ਦੀ ਵੀ ਕੈਪਟਨ ਪੰਜਾਬ ਦੀ ਹੀ ਧੀ ਆ। ਬਾਕੀ ਇੱਕ ਵਾਰ ਤੁਸੀਂ ਵੀ ਸੁਣੋ ਇਹ ਵੀਡੀਓ।
ਕਿ ਪੰਜਾਬ ਦੇ ਪਲੇਅਰ ਜਿਹੜੇ ਨੇ ਉਹ ਇੰਨਾ ਵਧੀਆ, ਉਹਨਾਂ ਦਾ ਖੇਡਾਂ ਦੇ ਵਿੱਚ ਮਨ ਲੱਗਣ ਲੱਗ ਗਿਆ ਕਿ ਇਸ ਵਕਤ ਚਾਰ ਟੌਪ ਦੀਆਂ ਜਿਹੜੀਆਂ ਖੇਡਾਂ ਨੇ ਦੇਸ਼ ਦੀਆਂ, ਵਿਮਨ ਕ੍ਰਿਕਟ, ਉਹਦੀ ਕੈਪਟਨ ਹਰਮਨਪ੍ਰੀਤ ਹੈ ਮੋਗੇ ਤੋਂ, ਹੁਣੇ ਵਰਲਡ ਕੱਪ ਜਿੱਤ ਕੇ ਆਏ ਨੇ। ਤਿੰਨ ਪਲੇਅਰ ਸਾਡੇ 11 ਚੋਂ ਤਿੰਨ ਪੰਜਾਬ ਦੀਆਂ ਨੇ, ਹਰਲੀਨ ਦਿਓਲ ਹੈ, ਅਮਨਜੋਤ ਹੈ, ਹਰਮਨਪ੍ਰੀਤ। ਮੈਨਸ ਦੀ ਕ੍ਰਿਕਟ ਟੀਮ ਹੈ, ਸ਼ੁਭਮਨ ਗਿੱਲ ਹੈ, ਅਭਿਸ਼ੇਕ ਸ਼ਰਮਾ ਹੈ, ਅਰਸ਼ਪ੍ਰੀਤ ਹੈ, ਤਿੰਨ ਉਹ 'ਚ ਨੇ, ਕੈਪਟਨ ਉਹਦਾ ਵੀ ਪੰਜਾਬੀ ਹੈ, ਉਹ ਫਾਜ਼ਿਲਕਾ ਤੋਂ ਹੈ। ਹਾਕੀ ਹੈ, 11 ਚੋਂ 9 ਪੰਜਾਬ ਦੇ ਨੇ, ਕੈਪਟਨ ਉਹਦਾ ਵੀ ਹਰਮਨਪ੍ਰੀਤ ਹੈ। 11 ਚੋਂ 9, ਜਿਹੜੇ 11 ਖੇਡਦੇ ਨੇ, ਉਹ ਚੋਂ 9 ਪੰਜਾਬੀ ਨੇ। ਜੇ ਸੱਟ ਵੱਜੇ ਪੰਜਾਬੀ ਦੇ ਤਾਂ ਆਉਂਦਾ ਵੀ ਮੂਹਰੋਂ ਪੰਜਾਬੀ ਹੈ, ਕਿਉਂਕਿ ਚਾਰ ਬੈਂਚ ਤੇ ਵੀ ਆਪਣੇ ਹੀ ਨੇ। ਇਹ ਨਹੀਂ ਹੈਗਾ ਕਿ ਜੇ ਦੋ ਦੇ ਸੱਟ ਵੱਜੀ ਜਾਂ ਚੇਂਜ ਕਰ ਲੇ ਤਾਂ ਦੋ ਪੰਜਾਬੀ ਘਟ ਗਏ, ਆਉਂਦਾ ਵੀ ਮੂਹਰੋਂ ਪੰਜਾਬੀ ਤਿਆਰ ਹੁੰਦਾ, ਉਹ ਕਹਿੰਦਾ ਮੈਨੂੰ ਦਿਓ ਮੌਕਾ ਕਰਾਂ। ਸੋ 15 ਚੋਂ 13 ਆਪਣੇ ਨੇ ਉਹਦੇ 'ਚ। ਤੇ ਫੁੱਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਮੁੰਡਾ ਜੀ। ਚਾਰ ਵੱਡੀਆਂ ਖੇਡਾਂ ਨੇ, ਚਾਰਾਂ ਦੇ ਕੈਪਟਨ ਸਾਡੇ ਨੇ। ਅਸੀਂ ਪੰਜਾਬੀ ਹਾਂ, ਸਾਨੂੰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਹੀ ਹੈ ਨਹੀਂ। ਜੇ ਅਸੀਂ ਖੇਡਾਂ ਦੇ ਕੈਪਟਨ ਹਾਂ ਤਾਂ ਫਿਰ ਇੰਡਸਟਰੀ ਦੇ ਕੈਪਟਨ ਕਿਉਂ ਨਹੀਂ ਹੈਗੇ? ਤਾਂ ਫਿਰ ਅਸੀਂ ਖੇਤੀ ਦੇ ਕੈਪਟਨ ਤਾਂ ਪਹਿਲਾਂ ਹੀ ਹਾਂ, ਖੇਤੀ ਦੇ ਕੈਪਟਨ ਤਾਂ ਪੰਜਾਬ ਹੀ ਹੈ। ਇੰਨੇ ਸੰਕਟ ਦੇ ਬਾਵਜੂਦ ਵੀ ਆ ਜਿਹੜਾ ਹੜ੍ਹਾਂ ਦਾ ਸੰਕਟ ਆਇਆ, 5 ਲੱਖ ਏਕੜ ਦਾ ਨੁਕਸਾਨ ਹੋ ਗਿਆ, 5 ਲੱਖ ਏਕੜ ਫਸਲ ਹੀ ਨਹੀਂ ਲੱਭੀ, ਜ਼ਮੀਨਾਂ ਹੀ ਨਹੀਂ ਲੱਭੀਆਂ, ਕਈ ਤਾਂ ਦਰਿਆ ਹੀ ਲੈ ਗਿਆ ਰੋੜ੍ਹ ਕੇ। ਉਹਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਤੋਂ ਜ਼ਿਆਦਾ ਚੌਲ ਦਿੱਤੇ ਇਹਨਾਂ ਨੂੰ ਫੂਡ ਬਾਲ ਤੇ। ਮੈਂ ਇਹ ਗੱਲ ਨਾਰਥ ਕੌਂਸਲ ਆਫ ਇੰਡੀਆ the meeting ਸੀ, ਮੈਂ ਉੱਥੇ ਦੱਸ ਕੇ ਆਇਆ ਜੀ, ਫੂਡ ਬਾਲ 'ਚ 40% ਸਾਡੇ ਚੌਲ ਨੇ। 125 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਇਹਨਾਂ ਨੂੰ। ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਅਸੀਂ ਜਿਹੜਾ ਮਿੱਟੀ 'ਚ ਸੋਨਾ ਉਗਾਉਣਾ ਜਾਣਦੇ ਹਾਂ। ਹਾਰਡ ਵਰਕਿੰਗ ਕੌਮ ਹੈ ਸਾਡੀ, ਗੁਰੂਆਂ ਦਾ ਆਸ਼ੀਰਵਾਦ ਹੈ, ਦੇਵੀ ਦੇਵਤਿਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ, ਵਰਦਾਨ ਵਾਲੀ ਧਰਤੀ ਹੈ। ਇੱਥੇ ਕੋਈ ਆ ਜੇ ਭੁੱਖਾ ਨਹੀਂ ਮਰ ਸਕਦਾ। ਛੋਟਾ ਕੰਮ ਕਰ ਲੇ, ਵੱਡਾ ਕਰ ਲੇ, ਭੁੱਖਾ ਨਹੀਂ ਮਰਨ ਦਿੰਦੀ ਇਹ ਧਰਤੀ ਨੂੰ, ਵਰਦਾਨ ਹੈ। ਅੱਜ ਵੀ ਚਲੇ ਜਾਓਗੇ ਸੜਕ ਤੇ, 100 ਕਿਲੋਮੀਟਰ 'ਚ ਘੱਟੋ ਘੱਟ ਪੰਜ ਤੋਂ ਸੱਤ ਤਾਂ ਵੈਸੇ ਨਾਰਮਲ ਦਿਨਾਂ 'ਚ ਤੁਹਾਨੂੰ ਲੰਗਰ ਮਿਲ ਜਾਣਗੇ, ਜਿਹੜੇ ਹੱਥ ਬੰਨ੍ਹ ਕੇ ਤੁਹਾਨੂੰ ਚਾਹ ਪਿਆਉਣਗੇ, ਹੱਥ ਬੰਨ੍ਹ ਕੇ ਜਲੇਬੀਆਂ, ਆਪਣਾ ਦਾਲ, ਰੋਟੀ, ਹੱਥ ਬੰਨ੍ਹ ਕੇ ਐ ਮਿੰਨਤਾਂ ਕਰਕੇ ਜੀ ਖਾ ਜਾਓ ਜੀ। ਕਿਹੜੀ ਸਟੇਟ 'ਚ ਹੁੰਦਾ ਜੀ ਦੱਸੋ?
ਨਹੀਂ ਹੁੰਦਾ। ਜਿੰਨੇ ਵੀ ਢਾਬੇ ਨੇ ਲਓ, ਉਹਨਾਂ ਦੇ ਮਾਲਕ ਅੱਧਿਆਂ ਅੱਧਿਆਂ ਤੋਂ ਤੱਕ ਮਾਲਕ ਪੰਜਾਬੀ ਨਹੀਂ ਹੈਗੇ, ਪਰ ਨਾਂ ਪੰਜਾਬੀ ਢਾਬਾ ਹੈ, ਨਾਂ ਪਹਿਲਵਾਨ ਦਾ ਢਾਬਾ ਹੈ ਨਾ। ਕਾਰਨ ਕਿ ਪੰਜਾਬੀ ਰੋਟੀ ਖਾਂਦੇ ਨੇ ਅਸਲ 'ਚ। ਪੰਜਾਬੀ ਢਾਬਾ ਦੇਖ ਕੇ ਰੁਕਣਾ ਹੈ। ਤੁਸੀਂ ਇੱਧਰ ਦੂਰ ਦਾ ਦੇਹਰਾਦੂਨ ਲੰਘ ਜਿਓ, ਇੱਧਰੋਂ ਤੁਸੀਂ ਸੰਗਰੀਆ ਟੱਪ ਜਿਓ, ਡੱਬਵਾਲੀ ਤੋਂ ਅੱਗੇ ਢਾਬੇ ਹੀ ਨਹੀਂ ਹੈਗੇ। ਜੇ ਹੈਗਾ ਵੀ ਤਾਂ ਵੀ ਪੰਜਾਬੀ ਲਿਖਿਆ ਹੋਇਆ, ਯਹਾਂ ਪੰਜਾਬੀ ਖਾਣਾ ਮਿਲਤਾ ਹੈ, ਕਿਉਂਕਿ ਉਹਨੂੰ ਪਤਾ ਖਾਣ ਪੀਣ ਵਾਲੇ ਪੰਜਾਬੀ ਹੋਈ ਆ ਬਸ। ਸੋ ਸਾਡਾ ਪੰਜਾਬ ਜੇ ਅਸੀਂ ਆਹ ਲਾਗੂ ਕਰਾਂਗੇ ਨਾ, ਤਾਂ ਸਾਡੇ ਰੋਟੀ ਪੈਦਾ ਹੋਊ। ਅੰਨਦਾਤਾ ਜੇ ਕਿਸਾਨ ਹੈ ਤਾਂ ਅੰਨਦਾਤਾ ਇੰਡਸਟਰੀਲਿਸਟ ਵੀ ਹੈ। ਕਿੰਨੇ ਚੁੱਲ੍ਹੇ ਤੁਹਾਡੇ ਕਰਕੇ ਜਲਦੇ ਨੇ ਜੀ। ਪੜ੍ਹਾਈਆਂ ਦਾ ਫਰਕ ਸੀਗਾ, ਉਹ ਵੀ ਹੁਣ ਅਸੀਂ ਬਦਲਣ ਲੱਗੇ ਹਾਂ। ਸਾਨੂੰ ਕੀ ਪੜ੍ਹਾਈ ਗਏ ਨੇ ਜੀ ਸਰਕਾਰੀ ਸਕੂਲਾਂ 'ਚ? ਧੋਬੀ ਕੱਪੜੇ ਧੋਂਦਾ ਹੈ, ਉਹ ਐਂ ਜੇ ਹੁੰਦਾ ਸੀ, ਐਂ ਧੋਂਦਾ ਸੀ। ਹੁਣ ਧੋਬੀ ਕੱਪੜੇ ਧੋ ਚੁੱਕਾ ਹੈ। ਲੱਕੜਹਾਰੇ ਨੂੰ ਇੱਕ ਸੋਨੇ ਦਾ ਕੁਲਹਾੜਾ ਮਿਲਿਆ, ਉਹਨੇ ਕਿਹਾ ਮੇਰਾ ਨਹੀਂ ਹੈਗਾ। ਫਿਰ ਉਹ ਚਾਂਦੀ ਦਾ ਲੈ ਆਇਆ ਲੱਕੜਹਾਰਾ। ਚੋਰ ਨੇ ਚੋਰੀ ਕੀਤੀ ਹੈ, ਸਾਨੂੰ ਲੱਕੜਹਾਰੇ, ਧੋਬੀਆਂ, ਚੋਰਾਂ 'ਚ ਹੀ ਰੱਖਿਆ ਜੀ। ਇੱਕ ਪ੍ਰਾਈਵੇਟ ਜਿਹੜੇ ਵੱਡੇ ਸਕੂਲ ਨੇ ਆ ਪਹਾੜਾਂ ਵਾਲੇ, ਉਹਨਾਂ 'ਚ ਕਿਉਂ ਨਹੀਂ ਹੈਗੇ ਧੋਬੀ ਇਹ? ਉਹਨਾਂ 'ਚ ਕਿਉਂ ਨਹੀਂ ਹੈਗੇ ਇਹ ਲੱਕੜਹਾਰੇ? ਉਹਨਾਂ 'ਚ ਫੀਸ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਉਹਨਾਂ 'ਚ ਜੁਰਮਾਨਾ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਕਿਉਂਕਿ ਉਹ ਤਾਂ ਫੀਸਾਂ ਪਹਿਲਾਂ ਹੀ ਭਰਾ ਲੈਂਦੇ ਨੇ, ਉੱਥੇ ਮਾਫੀ ਹੁੰਦੀ ਨਹੀਂ। ਜੁਰਮਾਨਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬੱਚੇ ਦੇ ਘਰੇ ਫੋਨ ਜਾਂਦਾ, ਭਾਈ ਅੱਜ ਆਇਆ ਨਹੀਂ। ਜੁਰਮਾਨਾ ਤਾਂ ਨਾ ਆਉਣ ਤੇ ਹੀ ਹੁੰਦਾ ਨਾ, ਹੋਰ ਕੀ ਹੁੰਦਾ? ਸਾਨੂੰ ਪਹਿਲਾਂ ਹੀ ਮਾਈਂਡ 'ਚ ਸਾਡੇ ਗਰੀਬੀ ਭਰੀ ਗਈ ਵੀ ਤੁਸੀਂ ਸਾਰੀ ਉਮਰ ਮਾਫੀ ਵਾਲੀਆਂ ਅਰਜ਼ੀਆਂ ਲਿਖਣੀਆਂ ਸਿੱਖ ਲਓ, ਬਾਅਦ 'ਚ ਬਿਜਲੀ ਮਾਫ ਕਰ ਦਿਓ ਜੀ, ਕਰਜ਼ਾ ਮਾਫ ਕਰ, ਅਸੀਂ ਸਿੱਖੀ ਜਾਂਦੇ। ਸਾਨੂੰ ਮਾਈਂਡ 'ਚ ਹੀ ਪਹਿਲਾਂ ਇਹ ਭਰਤਾ ਜੀ। ਮਤਲਬ ਪੋਜ਼ਿਟਿਵ ਪੜ੍ਹਾਈ ਜਿਹੜੀ ਆ ਉਹ ਸ਼ੁਰੂ ਕਰਨ ਲੱਗਿਆ ਬੱਚੇ ਦੇ ਦਿਮਾਗ 'ਚ ਇਹ ਹੋਵੇ ਕਿ ਮੈਂ ਕੁਝ ਬਣੂੰਗਾ, ਨਾ ਕਿ your father is a very poor man, he can not pay your fee ਹੈ, write an application for full fee concession। ਚਲੋ ਜੀ, ਪਹਿਲੀ ਪੂਅਰ ਮੈਨ। ਲੈ ਦੱਸੋ ਵੀ ਤੁਸੀਂ ਇਹੀ ਰਹਿਣਾ, ਮਤਲਬ ਇੱਥੇ ਹੀ ਰਹਿਣਾ ਤੁਸੀਂ। ਸਾਡੇ ਸਿਲੇਬਸ 'ਚ ਹੈ, ਚੈੱਕ ਕਰ ਲਿਓ ਤੁਸੀਂ, ਜਿਹੜੀ 7ਵੀਂ 8ਵੀਂ ਦੀਆਂ ਕਿਤਾਬਾਂ ਪੜ੍ਹੀਆਂ, 9ਵੀਂ 10ਵੀਂ ਦੀਆਂ, ਉਹ 'ਚ ਇਹੀ ਆਉਂਦਾ ਸੀ ਬਸ। ਤੁਹਾਡੇ ਚਾਚੇ ਨੇ ਤੁਹਾਡੇ ਜਨਮ ਦਿਨ ਤੇ ਘੜੀ ਭੇਜੀ ਹੈ, ਲੈ ਕਦੇ ਨਹੀਂ ਭੇਜੀ ਉਹਨਾਂ ਨੇ। Thanks ਦਾ ਲੈਟਰ ਲਿਖੋ। ਲੈ ਕਿੱਥੋਂ ਲਿਖੀਏ ਜਦੋਂ ਭੇਜੀ ਹੋਈ ਨਹੀਂ? ਝੂਠ ਲਿਖਣਾ ਹੀ ਸਿਖਾਈ ਜਾਂਦੇ ਸਾਨੂੰ। ਬਾਅਦ 'ਚ ਕਹਿੰਦੇ ਝੂਠ ਬੋਲਦੇ ਹੋ ਤੁਸੀਂ, ਕਿ ਫਿਰ ਕੀ ਕਰੀਏ ਫਿਰ ਹੁਣ? <laughs> ਉਹ ਐਪਲੀਕੇਸ਼ਨ ਨਹੀਂ ਹਜੇ ਤੱਕ ਬਦਲੀ ਇਹਨਾਂ ਨੇ, ਉੱਥੇ ਹੀ ਫਿਰਦੀਆਂ ਨੇ ਉਹ। ਆਪ ਘੜੀ ਲੈਣਾ ਸਿੱਖ ਲਓ, ਕਿਉਂ ਚਾਚੇ ਤੇ ਖੜੇ ਹੋ? ਰਾਡੋ ਦੀ ਲਓ, ਮਿਹਨਤ ਕਰਕੇ ਇੰਡਸਟਰੀ ਲਾ ਲਓ ਕੋਈ। Don't be job seekers, be job providers। ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣੋ। ਨੌਕਰੀਆਂ ਵੰਡਣ ਵਾਲੇ ਤਾਂ ਬਣੋਗੇ, ਇੰਡਸਟਰੀ ਆਊਗੀ। ਇੰਡਸਟਰੀ ਤਾਂ ਲੱਗੂਗੀ ਜੇ ਤੁਹਾਨੂੰ ਸਰਕਾਰਾਂ ਕਲੀਅਰ ਕਰਨਗੀਆਂ। ਸਰਕਾਰਾਂ ਤਾਂ ਕਲੀਅਰ ਕਰਨਗੀਆਂ ਜੇ ਰਾਈਟ ਟੂ ਬਿਜ਼ਨਸ ਵਰਗੇ ਐਕਟ ਹੋਣਗੇ, ਜੇ ਤੁਹਾਡੇ ਕੋਲੇ ਘਰੇ ਬੈਠਿਆਂ ਨੂੰ ਪੋਰਟਲ ਮਿਲੂਗਾ ਕਿ ਆਹ ਅਪਲਾਈ ਕਰਤਾ, within 5 days, within 7 days, within 15 days। ਮੇਰਾ ਸੈਕਟਰ ਜਿਹੜਾ ਉਹ 15 ਡੇਜ਼ ਵਾਲੇ 'ਚ ਪੈਂਦਾ, 15 ਡੇ ਤੋਂ ਬਾਅਦ ਮੈਨੂੰ ਅਪਰੂਵਲ ਮਿਲ ਜੂ, ਨਹੀਂ ਨਹੀਂ ਮਿਲੀ, ਡੀਮ ਟੂ ਬੀ ਅਪਰੂਵਡ। ਤੁਸੀਂ ਆਪਣਾ ਕੰਮ ਕਰ ਲਓ। ਅਫਸਰਾਂ ਦੀ ਗਲਤੀ ਹੈ ਕਿ ਉਹਨਾਂ ਨੇ 15 ਦਿਨਾਂ 'ਚ ਤੁਹਾਨੂੰ ਜਵਾਬ ਨਹੀਂ ਦਿੱਤਾ। ਉਹ ਸਾਡਾ ਕੰਮ ਹੈ ਬਾਅਦ 'ਚ ਵੀ ਅਫਸਰਾਂ ਨੂੰ ਪੁੱਛਣਾ ਵੀ ਇਹ ਕਿਉਂ ਲੱਗੇ 15 ਦਿਨ, ਫਿਰ ਉਹ ਸਾਡਾ ਕੰਮ।